ਤੁਸੀਂ ਦੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅ, ਦਵਾਈਆਂ ਦੇ ਸੈਂਪਲ ਨੇ ਜਿਹੜੇ ਲਏ ਗਏ ਸੀ, ਤਾਂ ਦੱਸ ਦਈਏ ਕਿ ਉਹਨਾਂ ਦੇ ਵਿੱਚੋਂ ਜਿਹੜੀਆਂ ਇੱਕ ਸੌ ਬਾਰਾਂ ਦਵਾਈਆਂ ਨੇ, ਉਹਨਾਂ ਦੇ ਸੈਂਪਲ ਨੇ ਜਿਹੜੇ ਫੇਲ ਹੋ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚ ਗਿਆਰਾਂ ਦਵਾਈਆਂ ਪੰਜਾਬ ਦੀਆਂ ਸੀ, ਜਿਨ੍ਹਾਂ ਦੇ ਸੈਂਪਲ ਵੀ ਜਿਹੜੇ ਕਿ ਫੇਲ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਹੁਣ ਜਿਹੜੀਆਂ ਸੰਬੰਧਿਤ ਕੰਪਨੀਆਂ ਸੀ, ਉਹਨਾਂ ਦੇ ਉੱਤੇ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ, ਜਿੱਥੇ ਕਿ ਨੋਟਿਸ ਵੀ ਨੇ ਜਾਰੀ ਕਰ ਦਿੱਤੇ ਗਏ ਨੇ। ਤਾਂ ਜੋ ਦਵਾਈਆਂ ਦੇ ਸੈਂਪਲ ਫੇਲ ਹੋਏ ਸੀ, ਉਹਨਾਂ ਦੀ ਜਿਹੜੀ ਵਿਕਰੀ ਬਾਜ਼ਾਰ ਦੇ ਵਿੱਚ ਹੋ ਰਹੀ ਸੀ, ਉਸ ਨੂੰ ਵੀ ਰੋਕਣ ਦੇ ਨਿਰਦੇਸ਼ ਨੇ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਲੈਬਸ ਦੇ ਵਿੱਚ ਇਹਨਾਂ ਦਵਾਈਆਂ ਦੇ ਟੈਸਟ ਨੇ ਜਿਹੜੇ ਕੀਤੇ ਗਏ ਸੀ ਤੇ ਜਿਸ ਤੋਂ ਬਾਅਦ ਇੱਕ ਸੌ ਬਾਰਾਂ ਦਵਾਈਆਂ ਦੇ ਜਿਹੜੇ ਸੈਂਪਲ ਨੇ ਉਹ ਫੇਲ ਹੋ ਗਏ। ਤਾਂ ਦੱਸ ਦਈਏ ਕਿ ਗਿਆਰਾਂ ਦਵਾਈਆਂ ਪੰਜਾਬ ਦੀਆਂ ਸੀਗੀਆਂ ਇਹਨਾਂ ਦੇ ਵਿੱਚ, ਜਿਨ੍ਹਾਂ ਦੇ ਸੈਂਪਲ ਨੇ ਜਿਹੜੇ ਕਿ ਫੇਲ ਹੋ ਗਏ। ਤਾਂ ਜਿਨ੍ਹਾਂ ਦੇ ਵਿੱਚ ਖਾਂਸੀ, ਜ਼ੁਕਾਮ, ਬੁਖਾਰ, ਹਾਈ ਬਲੱਡ ਪ੍ਰੈਸ਼ਰ ਅਤੇ ਇਨਫੈਕਸ਼ਨ ਦੀਆਂ ਜਿਹੜੀਆਂ ਦਵਾਈਆਂ ਸੀਗੀਆਂ, ਇਹਨਾਂ ਦੇ ਸੈਂਪਲ ਨੇ ਜਿਹੜੇ ਫੇਲ ਹੋਏ ਸੀ। ਤੇ ਉੱਥੇ ਹੀ ਦੇਸ਼ ਭਰ ਦੇ ਵਿੱਚ ਅ, ਕਈ ਦਵਾਈਆਂ ਸੀਗੀਆਂ, ਜਿਵੇਂ ਕਿ ਦਮਾ, ਕੈਂਸਰ, ਸ਼ੂਗਰ, ਦਰਦ, ਸੋਜ ਤੇ ਇਸ ਤਰ੍ਹਾਂ ਦੀਆਂ ਹੋਰ ਦਵਾਈਆਂ ਸੀਗੀਆਂ, ਜਿਨ੍ਹਾਂ ਦੇ ਸੈਂਪਲ ਨੇ ਜਿਹੜੇ ਫੇਲ ਹੋਏ ਨੇ। ਜੀ ਹਾਂ, ਤਾਂ ਇੱਕ ਸੌ ਬਾਰਾਂ ਦਵਾਈਆਂ ਨੇ ਜਿਨ੍ਹਾਂ ਦੇ ਸੈਂਪਲ ਫੇਲ ਹੋ ਗਏ ਨੇ। ਤੇ ਉੱਥੇ ਹੀ ਦੱਸ ਦਈਏ ਕਿ ਸੱਠ ਦਵਾਈਆਂ ਦੇਸ਼ ਭਰ ਦੇ ਵਿੱਚ ਕੇਂਦਰੀ ਤੇ ਰਾਜ ਪੱਧਰੀ ਲੈਬ ਦੇ ਵਿੱਚ ਇਹਨਾਂ ਦੇ ਟੈਸਟ ਨੇ ਜਿਹੜੇ ਕੀਤੇ ਗਏ ਸੀ ਤੇ ਉਣੰਜਾ ਦਵਾਈਆਂ ਹਿਮਾਚਲ ਪ੍ਰਦੇਸ਼, ਸੋਲਾਂ ਦਵਾਈਆਂ ਗੁਜਰਾਤ ਅਤੇ ਬਾਰਾਂ ਉੱਤਰਾਖੰਡ ਅਤੇ ਪੰਜਾਬ ਦੀਆਂ ਨੇ ਜਿਹੜੀਆਂ ਕਿ ਗਿਆਰਾਂ ਦਵਾਈਆਂ ਅਤੇ ਛੇ ਦਵਾਈਆਂ ਨੇ ਜਿਹੜੀਆਂ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਜਿਹੜੇ ਸੈਂਪਲ ਨੇ ਫੇਲ ਹੋ ਚੁੱਕੇ ਨੇ। ਜੀ ਹਾਂ, ਤਾਂ ਸੈਂਪਲ ਨੇ ਜਿਹੜੇ ਲਏ ਗਏ ਸੀ ਦਵਾਈਆਂ ਦੇ ਤੇ ਉੱਥੇ ਹੀ ਇੱਕ ਸੌ ਬਾਰਾਂ ਦਵਾਈਆਂ ਦੇ ਸੈਂਪਲ ਨੇ ਜਿਹੜੇ ਫੇਲ ਹੋ ਗਏ ਨੇ, ਤਾਂ ਜਿਨ੍ਹਾਂ ਦੇ ਵਿੱਚ ਪੰਜਾਬ ਦੀਆਂ ਗਿਆਰਾਂ ਦਵਾਈਆਂ ਵੀ ਸ਼ਾਮਿਲ ਨੇ। ਤੁਸੀਂ ਦੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅ, ਦਵਾਈਆਂ ਦੇ ਸੈਂਪਲ ਨੇ ਜਿਹੜੇ ਲਏ ਗਏ ਸੀ, ਤਾਂ ਦੱਸ ਦਈਏ ਕਿ ਉਹਨਾਂ ਦੇ ਵਿੱਚੋਂ ਜਿਹੜੀਆਂ ਇੱਕ ਸੌ ਬਾਰਾਂ ਦਵਾਈਆਂ ਨੇ, ਉਹਨਾਂ ਦੇ ਸੈਂਪਲ ਨੇ ਜਿਹੜੇ ਫੇਲ ਹੋ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚ ਗਿਆਰਾਂ ਦਵਾਈਆਂ ਪੰਜਾਬ ਦੀਆਂ ਸੀ, ਜਿਨ੍ਹਾਂ ਦੇ ਸੈਂਪਲ ਵੀ ਜਿਹੜੇ ਕਿ ਫੇਲ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਹੁਣ ਜਿਹੜੀਆਂ ਸੰਬੰਧਿਤ ਕੰਪਨੀਆਂ ਸੀ, ਉਹਨਾਂ ਦੇ ਉੱਤੇ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ, ਜਿੱਥੇ ਕਿ ਨੋਟਿਸ ਵੀ ਨੇ ਜਾਰੀ ਕਰ ਦਿੱਤੇ ਗਏ ਨੇ। ਤਾਂ ਜੋ ਦਵਾਈਆਂ ਦੇ ਸੈਂਪਲ ਫੇਲ ਹੋਏ ਸੀ, ਉਹਨਾਂ ਦੀ ਜਿਹੜੀ ਵਿਕਰੀ ਬਾਜ਼ਾਰ ਦੇ ਵਿੱਚ ਹੋ ਰਹੀ ਸੀ, ਉਸ ਨੂੰ ਵੀ ਰੋਕਣ ਦੇ ਨਿਰਦੇਸ਼ ਨੇ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਲੈਬਸ ਦੇ ਵਿੱਚ ਇਹਨਾਂ ਦਵਾਈਆਂ ਦੇ ਟੈਸਟ ਨੇ ਜਿਹੜੇ ਕੀਤੇ ਗਏ ਸੀ ਤੇ ਜਿਸ ਤੋਂ ਬਾਅਦ ਇੱਕ ਸੌ ਬਾਰਾਂ ਦਵਾਈਆਂ ਦੇ ਜਿਹੜੇ ਸੈਂਪਲ ਨੇ ਉਹ ਫੇਲ ਹੋ ਗਏ। ਤਾਂ ਦੱਸ ਦਈਏ ਕਿ ਗਿਆਰਾਂ ਦਵਾਈਆਂ ਪੰਜਾਬ ਦੀਆਂ ਸੀਗੀਆਂ ਇਹਨਾਂ ਦੇ ਵਿੱਚ, ਜਿਨ੍ਹਾਂ ਦੇ ਸੈਂਪਲ ਨੇ ਜਿਹੜੇ ਕਿ ਫੇਲ ਹੋ ਗਏ। ਤਾਂ ਜਿਨ੍ਹਾਂ ਦੇ ਵਿੱਚ ਖਾਂਸੀ, ਜ਼ੁਕਾਮ, ਬੁਖਾਰ, ਹਾਈ ਬਲੱਡ ਪ੍ਰੈਸ਼ਰ ਅਤੇ ਇਨਫੈਕਸ਼ਨ ਦੀਆਂ ਜਿਹੜੀਆਂ ਦਵਾਈਆਂ ਸੀਗੀਆਂ, ਇਹਨਾਂ ਦੇ ਸੈਂਪਲ ਨੇ ਜਿਹੜੇ ਫੇਲ ਹੋਏ ਸੀ। ਤੇ ਉੱਥੇ ਹੀ ਦੇਸ਼ ਭਰ ਦੇ ਵਿੱਚ ਅ, ਕਈ ਦਵਾਈਆਂ ਸੀਗੀਆਂ, ਜਿਵੇਂ ਕਿ ਦਮਾ, ਕੈਂਸਰ, ਸ਼ੂਗਰ, ਦਰਦ, ਸੋਜ ਤੇ ਇਸ ਤਰ੍ਹਾਂ ਦੀਆਂ ਹੋਰ ਦਵਾਈਆਂ ਸੀਗੀਆਂ ਜਿਨ੍ਹਾਂ ਦੇ ਸੈਂਪਲ ਨੇ ਜਿਹੜੇ ਫੇਲ ਹੋਏ ਨੇ। ਜੀ ਹਾਂ, ਤਾਂ ਇੱਕ ਸੌ ਬਾਰਾਂ ਦਵਾਈਆਂ ਨੇ ਜਿਨ੍ਹਾਂ ਦੇ sample fail ਹੋ ਗਏ ਨੇ ਤੇ ਉੱਥੇ ਦੱਸ ਦਈਏ ਕਿ ਸੱਠ ਦਵਾਈਆਂ ਦੇਸ਼ ਭਰ ਦੇ ਵਿੱਚ ਕੇਂਦਰੀ ਤੇ ਰਾਜ ਪੱਧਰੀ ਲੈਬ ਦੇ ਵਿੱਚ ਇਹਨਾਂ ਦੇ ਟੈਸਟ ਨੇ ਜਿਹੜੇ ਕੀਤੇ ਗਏ ਸੀ ਤੇ ਉਣੰਜਾ ਦਵਾਈਆਂ ਹਿਮਾਚਲ ਪ੍ਰਦੇਸ਼, ਸੋਲਾਂ ਦਵਾਈਆਂ ਗੁਜਰਾਤ ਅਤੇ ਬਾਰਾਂ ਉੱਤਰਾਖੰਡ ਅਤੇ ਪੰਜਾਬ ਦੀਆਂ ਨੇ ਜਿਹੜੀਆਂ ਕਿ ਗਿਆਰਾਂ ਦਵਾਈਆਂ ਅਤੇ ਛੇ ਦਵਾਈਆਂ ਨੇ ਜਿਹੜੀਆਂ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਜਿਹੜੇ ਸੈਂਪਲ ਨੇ ਫੇਲ ਹੋ ਚੁੱਕੇ ਨੇ। ਜੀ ਹਾਂ, ਤਾਂ ਸੈਂਪਲ ਨੇ ਜਿਹੜੇ ਲਏ ਗਏ ਸੀ ਦਵਾਈਆਂ ਦੇ ਤੇ ਉੱਥੇ ਹੀ ਇੱਕ ਸੌ ਬਾਰਾਂ ਦਵਾਈਆਂ ਦੇ ਸੈਂਪਲ ਨੇ ਜਿਹੜੇ ਫੇਲ ਹੋ ਗਏ ਨੇ, ਤਾਂ ਜਿਨ੍ਹਾਂ ਦੇ ਵਿੱਚ ਪੰਜਾਬ ਦੀਆਂ ਗਿਆਰਾਂ ਦਵਾਈਆਂ ਵੀ ਸ਼ਾਮਿਲ ਨੇ।